ਇੰਜੀਲ ਉਹਦੇ 5 ਅਧਿਆਇ ਤੇ ਉਹਦਾ 10 ਵਚਨ ਪੜ੍ਹਾਂਗੇ। ਖੁਦਾ ਦਾ ਕਲਾਮ ਕੀ ਕਹਿੰਦਾ ਹੈ?
ਧੰਨ ਉਹ ਜਿਹੜੇ ਧਰਮ ਦੇ ਸਤਾਏ ਗਏ ਹਨ।
ਧੰਨ ਉਹ ਜਿਹੜੇ ਧਰਮ ਦੇ ਕਰਕੇ ਸਤਾਏ ਜਾਂਦੇ।
ਕਿਉਂ ਜੋ ਸਵਰਗ ਦਾ ਰਾਜ ਉਹਨਾਂ ਦਾ ਹੈ।
ਧੰਨ ਉਹ ਲੋਕ ਜਿਹੜੇ ਧਰਮੀ ਬਣਦੇ ਆ, ਧਰਮੀ ਬਣਦੇ ਆ, ਧਰਮ ਦੇ ਕਰਕੇ ਸਤਾਏ ਜਾਂਦੇ ਆ, ਧਰਮ ਕਰਕੇ ਦੁੱਖ ਉਠਾਉਂਦੇ ਆ, ਔਰ ਸਵਰਗ ਦਾ ਰਾਜ ਉਹਨਾਂ ਨੂੰ ਮਿਲਦਾ। ਹਾਂਜੀ।
ਧੰਨ ਹੋ ਤੁਸੀਂ ਜਾਂ ਮਨੁੱਖ ਮੇਰੇ ਕਾਰਨ ਤੁਹਾਨੂੰ ਬੋਲੀਆਂ ਮਾਰਨਗੇ।
ਧੰਨ ਹੋ ਜਾਂ ਧਰਮ ਦੇ ਕਰਕੇ ਲੋਕ ਤੁਹਾਨੂੰ ਬੋਲੀਆਂ ਮਾਰਨ, ਤਾਨੇ ਮਾਰਨ। ਔਰ ਅੱਗੇ ਪੜ੍ਹੀਏ।
ਅਤੇ ਸਤਾਉਣਗੇ ਅਤੇ ਹਰੇਕ ਬੁਰੀ ਗੱਲ ਤੁਹਾਡੇ ਉੱਤੇ ਝੂਠ ਮੂਠ ਲਗਾਉਣਗੇ।
ਝੂਠ ਮੂਠ ਤੁਹਾਡੇ ਉੱਤੇ ਲਾਉਣਗੇ।
ਆਨੰਦ ਹੋਵੋ ਅਤੇ ਖੁਸ਼ੀ ਕਰੋ, ਕਿਉਂ ਜੋ ਤੁਹਾਡਾ ਫਲ ਸਵਰਗ ਵਿੱਚ ਬਹੁਤ ਹੈ।
ਬੋਲੇ ਹਾਲੇਲੂਇਆ। ਬਾਈਬਲ ਕਹਿੰਦੀ ਆ, ਜੇ ਤੁਹਾਡੇ ਉੱਤੇ ਝੂਠੇ ਤਾਨੇ ਮਿਹਣੇ ਜਾਂ ਤੁਹਾਡੇ ਉੱਤੇ ਝੂਠੇ ਕੋਈ ਫਤਵਾ ਲੱਗੇ ਤੇ ਦੁਖੀ ਨਾ ਹੋਵੋ। ਧਰਮੀ ਜਿਹੜੇ ਆ ਉਹ ਡਰਦੇ ਨਹੀਂ। ਧਰਮ ਦੇ ਜਿਹੜੇ ਲੋਕ ਹੁੰਦੇ ਆ, ਧਰਮੀ ਬਣਦੇ ਆ, ਉਹ ਬੁਰੀਆਂ ਜਿਹੜੀਆਂ ਤੁਹਮਤਾਂ ਲੱਗਦੀਆਂ ਆ, ਬੁਰੀਆਂ ਜਿਹੜੀਆਂ ਗੱਲਾਂ ਝੂਠੀਆਂ ਉੱਤੇ ਲੱਗਦੀਆਂ ਆ, ਤੇ ਉਹਨਾਂ ਦੇ ਕਰਕੇ ਡਰਦੇ ਨਹੀਂ, ਉਹਨਾਂ ਦੇ ਕਰਕੇ ਆਪਣੇ ਮਨ ਉੱਤੇ ਬੋਝ ਨਹੀਂ ਪਾਉਂਦੇ। ਉਹ ਦਲੇਰ ਹੋਏ ਰਹਿੰਦੇ ਆ, ਕਿਉਂਕਿ ਧਰਮੀ ਜੇ ਬਣਨਾ ਆ, ਜੇ ਸਵਰਗ ਦੇ ਵਿੱਚ ਜਾਣਾ ਆ, ਤੇ ਬੜੀਆਂ ਝੂਠੀਆਂ ਤੋਹਮਤਾਂ ਸਹਿਣੀਆਂ ਪੈਣੀਆਂ। ਜੇ ਅਸੀਂ ਇਹਨਾਂ ਗੱਲਾਂ ਨੂੰ ਸਹਿੰਦੇ ਨਹੀਂ ਜਾਂ ਕਲਾਮ ਸੁਣਦੇ ਨਹੀਂ ਵੀ ਪ੍ਰਭੂ ਦਾ ਕਲਾਮ ਸਾਨੂੰ ਕੀ ਕਹਿੰਦਾ ਹੈ, ਕਿੰਨਾਂ ਨੂੰ ਦੁੱਖ ਸਹਿਣਾ ਪੈਣਾ ਝੂਠਾ? ਧਰਮੀਆਂ ਨੂੰ। ਬੋਲੋ ਕਿੰਨਾਂ ਨੂੰ? ਧਰਮੀ ਜਿਹੜੇ ਲੋਕ ਹੋਣਗੇ ਉਹਨਾਂ ਨੂੰ ਲੋਕੀ ਝੂਠੀਆਂ ਤੋਹਮਤਾਂ ਲਾਉਣਗੇ। ਤੇ ਜਿਹੜੇ ਧਰਮੀ ਹੁੰਦੇ ਆ ਉਹ ਦੁਖੀ ਨਹੀਂ ਹੁੰਦੇ। ਬੋਲੋ ਕੀ ਨਹੀਂ ਹੁੰਦੇ? ਦੁਖੀ ਨਹੀਂ ਹੁੰਦੇ, ਪਰੇਸ਼ਾਨ ਨਹੀਂ ਇਸ ਗੱਲ ਤੋਂ ਹੁੰਦੇ ਕਿ ਆਹ ਗੱਲ ਆ ਤੇ ਆਹ ਗੱਲ ਆ ਤੇ ਆਹ ਗੱਲ ਆ। ਉਹ ਬੁਰੀ ਖਬਰ ਜਦੋਂ ਹੁੰਦੀ ਹੈ ਤੇ ਨਿਡਰ ਰਹਿੰਦੇ ਆ, ਆਨੰਦ ਕਰਦੇ ਆ। ਇਸ ਕਰਕੇ ਭੈਣੋ ਭਰਾਓ ਬੱਚਿਓ, ਧਰਮੀ ਜਿਹੜੇ ਹੁੰਦੇ ਆ, ਪ੍ਰਭੂ ਜੀ ਦਾ ਕਲਾਮ ਉਹਨਾਂ ਵਾਸਤੇ ਕੀ ਕਹਿੰਦਾ ਆ? 105 ਨੰਬਰ ਜ਼ਬੂਰ, ਤੇ ਜਦੋਂ ਤੁਸੀਂ ਉਹਦਾ ਵਚਨ ਪੜ੍ਹੋਗੇ, 105 ਨੰਬਰ ਜ਼ਬੂਰ, 112 ਨੰਬਰ ਜ਼ਬੂਰ, 112 ਨੰਬਰ ਜ਼ਬੂਰ ਤੇ ਉਹਦੀ ਅਸੀਂ 6 ਵਚਨ ਨੂੰ ਪੜਾਂਗੇ।
ਉਹ ਕਦੀ ਵੀ ਨਾ ਡੋਲੇਗਾ।
ਜਿਹੜੇ ਧਰਮੀ ਹੁੰਦੇ ਆ ਉਹ ਕਦੀ ਵੀ ਨਹੀਂ ਡੋਲਣਗੇ।
ਧਰਮੀ ਸਦਾ ਦੀ ਯਾਦਗਿਰੀ ਲਈ ਹੋਵੇਗਾ।
ਧਰਮੀ ਜਿਹੜਾ ਹੁੰਦਾ, ਧਰਮੀ ਬੰਦਾ ਉਹ ਬਹੁਤ ਵਧੀਆ ਹੁੰਦਾ ਹੈ। ਹਾਂਜੀ, ਅੱਗੇ ਪੜ੍ਹੀਏ। ਧਰਮੀ ਜਿਹੜਾ ਆ ਉਹ ਸਦਾ ਦੀ ਯਾਦਗਿਰੀ ਲਈ ਹੁੰਦਾ ਆ।
ਉਹ ਬੁਰੀ ਖਬਰ ਤੋਂ ਨਹੀਂ ਡਰਦਾ।
ਸੁਣਿਆ, ਉਹ ਬੁਰੀ ਖਬਰ ਤੋਂ ਨਹੀਂ ਡਰਦਾ। ਕਿਹੜਾ, ਕੌਣ ਨਹੀਂ ਡਰਦਾ? ਧਰਮੀ। ਉਹ ਡਰਦਾ ਨਹੀਂ। ਬੁਰੀਆਂ ਖਬਰਾਂ, ਬੁਰੀਆਂ ਗੱਲਾਂ, ਬੁਰੀਆਂ ਤੋਹਮਤਾਂ ਲੱਗਣ ਤੇ ਲੋਕ ਡਰਦੇ ਆ, ਫਿਰ ਕੰਬਦੇ ਆ, ਫਿਕਰ ਕਰਦੇ ਆ ਵੀ ਹੁਣ ਕਿਵੇਂ, ਹੁਣ ਕਿਵੇਂ। ਧਰਮੀ ਨੂੰ, ਜਿਹੜੇ ਧਰਮੀ ਆ ਉਹਨਾਂ ਉੱਤੇ ਝੂਠੀਆਂ ਗੱਲਾਂ ਲੱਗਦੀਆਂ, ਪਰ ਉਹ ਨਿਡਰ ਰਹਿੰਦੇ ਆ। ਬੋਲੇ ਹਾਲੇਲੂਇਆ। ਉਹ ਫਿਕਰ ਨਹੀਂ ਕਰਦੇ, ਬੋਝ ਨਹੀਂ ਕਰਦੇ ਵੀ ਸਾਡੇ ਉੱਤੇ ਝੂਠੀਆਂ ਤੋਹਮਤਾਂ ਲੱਗ ਗਈਆਂ, ਮੈਂ ਕਿਹਾ ਨਹੀਂ ਤੇ ਤਾਂ ਵੀ ਮੇਰੇ ਉੱਤੇ ਆਹ ਗੱਲ ਬਣ ਗਈ ਹੈ। ਤੋ ਨਿਡਰ ਰਹਿਣਾ ਚਾਹੀਦਾ। ਧਰਮੀਆਂ ਵਾਸਤੇ ਬਾਈਬਲ 'ਚ ਲਿਖਿਆ ਆ, ਹਨੇਰੇ ਵਿੱਚੋਂ ਚਾਨਣ ਚੜ੍ਹਦਾ। ਕਿੱਥੋਂ ਚਾਨਣ ਚੜ੍ਹਦਾ? ਚਾਰ ਚੁਫੇਰੇ ਹਨੇਰਾ ਛਾਇਆ ਹੋਏਗਾ ਦੁੱਖਾਂ ਬਿਮਾਰੀਆਂ ਦਾ, ਪਰ ਧਰਮੀਆਂ ਵਾਸਤੇ ਹਨੇਰੇ ਵਿੱਚੋਂ ਵੀ ਚਾਨਣ ਚੜ੍ਹੇਗਾ। ਬੋਲੋ ਕੀ ਚੜ੍ਹੇਗਾ? ਇਸ ਕਰਕੇ ਆਪਣੇ ਆਪ ਨੂੰ ਦਲੇਰ ਕਰੀਏ। ਦਾਨੀਏਲ ਜਿਹੜਾ ਸੀ ਦੁਆ ਕਰਨ ਵਾਲਾ ਧਰਮੀ ਬੰਦਾ ਹੈ, ਤੇ ਉਹਨੂੰ ਝੂਠੀਆਂ ਗੱਲਾਂ ਲਾ ਕੇ ਤੇ ਸ਼ੇਰਾਂ ਦੇ ਘੋਰਨੇ ਵਿੱਚ ਸੁੱਟਣ ਵਾਸਤੇ ਤਿਆਰ ਕਰ ਦਿੱਤਾ, ਪਰ ਦਾਨੀਏਲ ਬੰਦਾ ਘਬਰਾਇਆ ਨਹੀਂ, ਡਰਿਆ ਨਹੀਂ, ਔਰ ਡਰਿਆ ਨਹੀਂ, ਨਿਡਰ ਰਿਹਾ। ਤੁਹਾਡੇ ਉੱਤੇ ਵੀ ਝੂਠੀਆਂ ਤੋਹਮਤਾਂ ਮੁਸ਼ਕਲਾਂ ਲੱਗਣ, ਸਾਨੂੰ ਡਰਨਾ ਨਹੀਂ ਚਾਹੀਦਾ। ਪ੍ਰਭੂ ਦੇ ਫਜ਼ਲ ਦੇ ਦੁਆਰਾ ਦੁਆ ਕਰਦੇ ਰਹਿਣਾ ਚਾਹੀਦਾ ਤੇ ਪ੍ਰਭੂ ਦੇ ਅੱਗੇ ਧਰਮੀ ਬਣਨਾ ਚਾਹੀਦਾ। ਫਿਰ ਸਾਡੀ ਜ਼ਿੰਦਗੀ ਦੇ ਅੰਦਰ ਖੁਦਾਵੰਦ ਆਪਣੀ ਬੜੀ ਮਹਾਨ ਕਿਰਪਾ ਨੂੰ ਵਧਾਵੇਗਾ, ਆਪਣੇ ਜਲਾਲ ਨੂੰ ਵਧਾਵੇਗਾ। ਔਰ ਬਾਈਬਲ ਦੇ ਵਿੱਚ ਲਿਖਿਆ, ਸਵਰਗ ਵਿੱਚ ਫਲ ਬਹੁਤਾ। ਕਿੱਥੇ ਫਲ ਹੋਵੇਗਾ? ਸਵਰਗ ਵਿੱਚ। ਜਿਹੜੇ ਝੂਠੀਆਂ ਤੋਹਮਤਾਂ ਸਹਿਣਗੇ, ਗੱਲਾਂ ਸਹਿਣਗੇ, ਨਿਡਰ ਰਹਿਣਗੇ, ਦੁਖੀ ਨਹੀਂ ਹੋਣਗੇ, ਬੁਰੀ ਖਬਰ ਤੋਂ ਨਹੀਂ ਡਰਨਗੇ, ਇਹ ਧਰਮੀ ਲੋਕਾਂ ਦੀ ਯਾਦਗਿਰੀ ਹੈ। ਆਈਏ ਅੱਖਾਂ ਬੰਦ ਕਰੀਏ।